ਹੁਣ ਅਮਰੀਕਾ ਦਾ ਵੀਜ਼ਾ ਮਿਲਣ ਦੇ ਬਾਵਜੂਦ ਤੁਹਾਨੂੰ ਅਲਰਟ ਰਹਿਣਾ ਪਏਗਾ। ਅਮਰੀਕੀ ਅੰਬੈਸੀ ਨੇ ਇੱਕ ਸਖਤ ਚੇਤਾਵਨੀ ਦਿੱਤੀ ਹੈ, ਜਿਹਦੇ ਵਿੱਚ ਸਾਫ਼ ਕਿਹਾ ਵੀ ਜੇ ਅਮਰੀਕੀ ਵੀਜ਼ਾ ਧਾਰਕ ਭਾਰਤੀ ਇਮੀਗ੍ਰੇਸ਼ਨ ਨਿਯਮਾਂ ਦੀ ਪਾਲਣਾ ਨਹੀਂ ਕਰਨਗੇ ਤੇ ਉਹਨਾਂ ਨੂੰ ਦੇਸ਼ ਨਿਕਾਲਾ ਵੀ ਦਿੱਤਾ ਜਾ ਸਕਦਾ, ਭਾਵ ਡਿਪੋਰਟ ਵੀ ਕੀਤਾ ਜਾ ਸਕਦਾ ਤੇ ਉਹਨਾਂ ਦਾ ਵੀਜ਼ਾ ਵੀ ਰੱਦ ਕੀਤਾ ਜਾ ਸਕਦਾ। ਇਹ ਬਹੁਤ ਸਖਤ ਆਦੇਸ਼, ਹੁਕਮ ਜਾਰੀ ਕੀਤੇ ਨੇ ਔਰ ਬੜਾ ਸਪਸ਼ਟ ਕਿਹਾ ਵੀ ਜਦੋਂ ਵੀ ਅਮਰੀਕਾ ਸਰਕਾਰ ਨੂੰ ਪਤਾ ਲੱਗੇਗਾ ਵੀ ਫਲਾਣੇ ਅਮਰੀਕਾ ਵੀਜ਼ਾ ਧਾਰਕ ਭਾਰਤੀ ਨੇ ਇਮੀਗ੍ਰੇਸ਼ਨ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਜਾਂ ਉਲੰਘਣਾ ਕੀਤੀ ਹੈ, ਤੇ ਉਹਦੇ ਵਿਰੁੱਧ ਦੋ ਵੱਡੇ ਐਕਸ਼ਨ ਹੋ ਸਕਦੇ ਨੇ। ਇੱਕ ਤੇ ਉਹਦਾ ਵੀਜ਼ਾ ਰੱਦ ਕੀਤਾ ਜਾ ਸਕਦਾ, ਦੂਸਰਾ ਉਹਨੂੰ ਤੁਰੰਤ ਅਮਰੀਕਾ ਤੋਂ ਡਿਪੋਰਟ ਕੀਤਾ ਜਾ ਸਕਦਾ। ਇਹ ਗੱਲ ਕਹੀ ਗਈ ਹੈ, ਬੜਾ ਇੱਕ ਅਲਾਰਮ ਅਲਰਟ ਕੀਤਾ ਗਿਆ ਵੀ ਜਿਹੜੇ ਭਾਰਤੀ ਅਮਰੀਕਾ ਦੇ ਵੀਜ਼ੇ ਹਾਸਲ ਕਰਨ ਵਾਲੇ ਲੋਕ ਨੇ, ਉਹ ਇਹ ਗੱਲ ਸਪਸ਼ਟ ਸਮਝ ਲੈਣ ਵੀ ਵੀਜ਼ਾ ਮਿਲਣ ਤੋਂ ਬਾਅਦ ਵੀ ਉਹਨਾਂ ਦੀ ਸਕਰੀਨਿੰਗ ਲਗਾਤਾਰ ਜਾਰੀ ਰਹਿੰਦੀ ਹੈ। ਅਮਰੀਕਾ ਸਰਕਾਰ ਉਹਨਾਂ ਦੀ ਨਿਰੰਤਰ ਸਕਰੀਨਿੰਗ ਕਰਦੀ ਹੈ। ਸਕਰੀਨਿੰਗ ਕਰਕੇ ਇਹ ਪਤਾ ਕਰਨ ਦਾ ਯਤਨ ਕੀਤਾ ਜਾਂਦਾ ਹੈ ਵੀ ਜਿਹੜੇ ਵੀਜ਼ਾ ਧਾਰਕ ਭਾਰਤੀ ਨੇ, ਕੀ ਉਹ ਅਮਰੀਕਾ ਦੇ ਇਮੀਗ੍ਰੇਸ਼ਨ ਨਿਯਮਾਂ ਦੀ ਪਾਲਣਾ ਕਰ ਰਹੇ ਨੇ ਜਾਂ ਨਹੀਂ ਕਰ ਰਹੇ। ਤੇ ਜਿੱਥੇ ਇਹ ਮਹਿਸੂਸ ਹੋਇਆ ਵੀ ਫਲਾਣਾ ਵਿਅਕਤੀ ਜਿਹਦੇ ਕੋਲ ਅਮਰੀਕਾ ਦਾ ਵੀਜ਼ਾ ਹੈ, ਉਹ ਅਮਰੀਕਾ ਦੇ ਇਮੀਗ੍ਰੇਸ਼ਨ ਨਿਯਮਾਂ ਦੀ ਪਾਲਣਾ ਨਹੀਂ ਕਰ ਰਿਹਾ, ਤੇ ਉਹਨੂੰ ਤੁਰੰਤ ਦੇਸ਼ ਨਿਕਾਲਾ ਦਿੱਤਾ ਜਾ ਸਕਦਾ ਹੈ। ਬੜਾ ਸਪਸ਼ਟ ਇਹ ਗੱਲ ਕਹੀ ਹੈ ਵੀ ਵੀਜ਼ਾ ਧਾਰਕ ਜਿਹੜਾ ਆ ਭਾਰਤੀ, ਵੀਜ਼ਾ ਲੈਣ ਤੋਂ ਬਾਅਦ ਉਹ ਸਕੈਨਿੰਗ ਤੇ ਰਹਿੰਦਾ, ਉਹਦੀ ਸਕਰੀਨਿੰਗ ਜਿਹੜੀ ਹੈ ਲਗਾਤਾਰ ਜਿਹੜੀ ਹੈ ਅਮਰੀਕਾ ਸਰਕਾਰ ਕਰਦੀ ਰਹਿੰਦੀ ਹੈ। ਔਰ ਇਹਦੇ ਨਾਲ ਇਹ ਵੀ ਗੱਲ ਸਪਸ਼ਟ ਹੈ ਵੀ ਪਹਿਲੋਂ ਅਮਰੀਕਾ ਨੇ ਜਿਹੜੇ ਵੀਜ਼ਾ ਲੈਣ ਦੇ ਚਾਹਤ ਭਾਰਤੀ ਨੇ, ਬਿਨੈਕਾਰ ਨੇ, ਉਹਨਾਂ ਨੂੰ ਸਪਸ਼ਟ ਇੱਕ ਆਦੇਸ਼ ਦਿੱਤੇ ਨੇ ਵੀ ਉਹ ਆਪਣੇ ਜਿਹੜੇ ਸੋਸ਼ਲ ਮੀਡੀਆ ਦੇ ਵੇਰਵੇ ਆ ਉਹ ਮੁਹੱਈਆ ਕਰਵਾਉਣਗੇ। ਉਹ ਦੱਸਣਗੇ ਵੀ ਸੋਸ਼ਲ ਮੀਡੀਆ ਤੇ ਜਿਹੜੇ ਤੁਹਾਡੇ ਵਿਊ ਨੇ, ਤੁਹਾਡੇ ਵੇਰਵੇ ਨੇ, ਜੋ ਤੁਸੀਂ ਲਿਖਦੇ ਜੇ ਉਹ ਕੀ ਨੇ। ਉਹ ਦੇਖਣ ਦਾ ਭਾਵ ਇਹ ਹੈ ਵੀ ਕਿਤੇ ਤੁਹਾਡਾ ਰਵੱਈਆ ਅਮਰੀਕਾ ਦੇ ਵਿਰੁੱਧ ਤਾਂ ਨਹੀਂ। ਇਹ ਪਹਿਲਾਂ ਹੀ ਆਦੇਸ਼ ਅਮਰੀਕਾ ਵੱਲੋਂ ਦਿੱਤੇ ਗਏ ਨੇ। ਔਰ ਇਸੇ ਤਰ੍ਹਾਂ ਹੋਰ ਜਾਣਕਾਰੀ ਮਿਲੀ ਹੈ ਵੀ ਅਮਰੀਕਾ ਵੱਲੋਂ ਵੀਜ਼ਾ ਫੀਸਾਂ ਵਿੱਚ ਵੀ ਤਕਰੀਬਨ ਦੁੱਗਣਾ ਵਾਧਾ ਕੀਤਾ ਜਾ ਰਿਹਾ, ਜਿਹਦੇ ਨਾਲ ਭਾਰਤੀ ਵਿਦਿਆਰਥੀਆਂ, ਜਿਹੜੇ ਵਿਜ਼ਟਰ ਉੱਥੇ ਜਾਂਦੇ ਨੇ ਔਰ ਜਿਹੜੇ ਕੰਪਨੀਆਂ 'ਚ ਕੰਮ ਕਰਨ ਜਾਂਦੇ ਨੇ, ਉਹਨਾਂ ਨੂੰ ਹੁਣ ਵੀਜ਼ਾ ਫੀਸ ਦੁੱਗਣੀ ਤਾਰਨੀ ਪਵੇਗੀ। ਭਾਵ ਮੌਜੂਦਾ 16,000 ਫੀਸ ਜਿਹੜੀ ਹੈ, ਇਹਦੇ ਤੋਂ ਦੁੱਗਣੀ ਦੇ ਕਰੀਬ ਰਾਸ਼ੀ ਜਿਹੜੀ ਹੈ ਉਹ ਮੁਹੱਈਆ ਕਰਨੀ ਪਵੇਗੀ।